ਤੇ ਮੈਂ ਕੀ ਖਵਾਵਾਂ ਤੈਨੂੰ? ਦੱਸ ਨਾ ਪਹਿਲੇ ਮੈਨੂੰ, ਮੈਂ ਕੀ ਖਵਾਵਾਂ ਤੈਨੂੰ? ਮੇਰੇ ਕੋਲ ਕੀ ਹੈਗਾ ਆ ਖਵਾਉਣ ਨੂੰ?
ਪੈਸੇ ਦੋ ਹਾਂ ਮਾੜੇ ਜਿਹੇ ਕੱਢ ਕੇ।
ਪੈਸੇ ਕਾਹਦੇ ਵਾਸਤੇ ਦੇਵਾਂ ਤੈਨੂੰ ਮੈਂ?
ਇੰਨਾ ਕੁਛ ਲੱਗਾ ਵਾ, ਕੁਛ ਵੀ ਖਵਾ ਦੋ ਯਾਰ ਤੁਸੀਂ।
ਤੇ ਆਪਣੇ ਬੰਦੇ ਕੋ ਮੰਗ ਪੈਸੇ, ਮੇਰੇ ਕੋ ਕਿੱਥੋਂ ਆਣੇ ਪੈਸੇ?
ਬੰਦੇ ਕਿਉਂ ਕਿਉਂ ਮੰਗਾ, ਮੈਂ ਤਾਂ ਤੁਹਾਡੇ ਕੋਲ ਮੰਗੂੰਗੀ।
ਮੇਰੇ ਤੋਂ ਨਹੀਂ ਹੈਗੇ ਪੈਸੇ ਪੂਸੇ।
ਇੰਨੇ ਇਕੱਠੇ ਕਰਕੇ ਤਾਂ ਲੈ ਕੇ ਆਏ ਹੋ, ਫੜਾ ਦੋ ਪਰਸ ਇੱਧਰ।
ਇਕੱਠੇ ਕਰਕੇ ਲੈ ਕੇ ਆਈ ਆਂ, ਮੈਂ ਤੇਰੇ ਵਾਸਤੇ ਥੋੜੀ ਲੈ ਕੇ, ਹੱਥ ਨਾ ਲਾਈ ਪਰਸ ਨੂੰ।
ਹੁਣੇ ਤਾਂ ਤੁਹਾਨੂੰ ਪੈਨਸ਼ਨ ਮਿਲੀ ਆ।
ਨਹੀਂ, ਮੈਂ ਨੀ ਦੇਣੇ।
ਫੜਾਓ ਇੱਧਰ ਪਰਸ।
ਤੇਰੇ ਵਾਸਤੇ ਥੋੜੀ ਮਿਲਿਆ ਕੋਈ ਵੀ ਤੈਨੂੰ ਦੇਵਾਂ ਮੈਂ।
ਫੜਾ ਦੋ ਯਾਰ, ਏਦਾਂ ਨਾ ਕਰਿਆ ਕਰੋ ਮੰਮੀ, ਬਾਹਰ ਆ ਕੇ ਸਾਰੇ ਲੋਕੀ ਦੇਖਦੇ ਆ।
ਨਾ ਨਾ, ਤੇ ਦੇਖਣ ਦੇ, ਦੇਖਣ ਦੇ ਲੈ।
ਫਿਰ ਫੜਾਓ ਇੱਧਰ, ਖਵਾਓ ਨਾ ਕੁਛ।
ਆਪਣੇ ਆਪਣੇ ਬੰਦੇ ਤੋਂ ਮੰਗ, ਮੇਰੇ ਕੋ ਨਹੀਂ ਹੈਗਾ ਕੁਛ ਵੀ।
ਬੰਦਾ ਵੀ ਮੇਰਾ ਤੁਹਾਨੂੰ ਹੀ ਦਿੰਦਾ ਵਾ, ਫੜਾਓ ਇੱਧਰ।
ਬੰਦੇ ਕੋ ਲੈ ਜਾ ਕੇ, ਮੇਰੇ ਕੋ ਨਹੀਂ।
ਉਹ ਵੀ ਮੇਰਾ ਤੈਨੂੰ ਤੁਹਾਨੂੰ ਹੀ ਦਿੰਦਾ ਵਾ, ਮੈਨੂੰ ਨਹੀਂ ਦਿੰਦਾ, ਫੜਾਓ ਇੱਧਰ।
ਹਜੇ ਕੱਲ ਪਰਸੋਂ ਗਏ ਆ ਨਾ, ਕਿੰਨੇ ਪੈਸੇ ਖਰਚ ਕੇ ਗਈ ਆ ਮੈਂ, ਮੇਰੇ ਤੋਂ ਨਹੀਂ ਹੈਗੇ ਹੋਗੇ। ਹਾਂ, ਮੇ- ਮੇਰੇ ਕੋ ਨਹੀਂ ਹੈਗੇ, ਮੇਰੇ ਤੋਂ ਨਹੀਂ ਹੈਗੇ, ਮੈਂ ਤੈਨੂੰ ਕਹਿਣਾ ਮੇਰੇ ਤੋਂ ਨਹੀਂ ਹੈਗੇ।
ਫੜਾਓ ਯਾਰ, ਏਦਾਂ ਨਾ ਕਰੋ ਤੁਸੀਂ ਮੰਮੀ, ਬਾਹਰ ਆ ਕੇ ਡਰਾਮੇ ਨਾ ਕਰਿਆ ਕਰੋ।
ਤੇਰੇ ਪੇ ਰੱਜ ਹੁੰਦਾ ਹੁਣ ਤੈਨੂੰ ਹਜੇ ਰਸਤੇ ਵਿੱਚ ਸੌ ਦੋ ਸੌ ਰੁਪਏ ਦੀ ਚੀਜ਼ ਲੈ ਕੇ ਦਿੱਤੀ ਹੈ।
ਸੌ ਦੋ ਸੌ ਤਾਂ ਅੱਜ ਕੱਲ੍ਹ ਨਿੱਕਾ ਨਿਆਣਾ ਨਹੀਂ ਖਾਂਦਾ ਹੈਗਾ।
ਨਹੀਂ, ਹੁਣ ਤੈਨੂੰ ਠੰਡੇ ਠੁੰਡੇ ਲੈ ਕੇ ਦਿੱਤੇ, ਲੇਜ ਕੁਰਕੁਰੇ, ਕੀ ਕੁਛ ਨੀ ਲੈ ਕੇ ਦਿੱਤਾ ਤੈਨੂੰ।
ਮੈਂ ਅੱਗੇ ਤੋਂ ਆਣਾ ਨਹੀਂ ਨਾਲ ਜੇ ਨਹੀਂ ਖਵਾਉਣਾ ਕੁਛ।
ਨਾ ਹੀ ਹਾਂ।
ਫੜਾ ਦੋ ਮਾਤਾ ਇੱਧਰ ਪਰਸ, ਫੜਾਓ ਇੱਧਰ।
ਮੇਰੇ ਹੈ ਕੁੜੀ ਕਰਦੀ ਹੈ, ਛੱਡ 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 ਛੱਡ, ਮੇਰੇ ਕੋ ਨਹੀਂ ਹੈਗਾ।
ਮੈਂ ਕਿਹਾ ਯਾਰ ਖਵਾ ਦੋ ਹਾਂ, ਸਾਰੇ ਲੋਕੀ ਵੇਖਣ ਦੇ ਆ, ਤੁਸੀਂ ਕਿਉਂ ਜਲੂਸ ਕੱਢਦੇ ਹੋ?
ਦੇਖਣ ਦੇਖਣ ਦੇ ਦੇਖਣ ਦੇ, ਛੱਡ ਤੂੰ ਮੈਨੂੰ ਛੱਡ। ਨਹੀਂ, ਮੇਰੇ ਤੋਂ ਨਹੀਂ ਹੈਗਾ ਕੁਛ।
ਫੜਾ ਦੋ। ਤੇ ਕਿੱਥੇ ਲੈ ਕੇ ਜਾਣੀ ਇੰਨੇ ਇਕੱਠੇ ਕਰਕੇ?
ਮੈਂ ਘਰ ਲੈ ਕੇ ਜਾ ਰਹੀ ਹਾਂ।
ਫੜਾ ਦੋ ਇੱਧਰ।
ਮੈਂ ਮੇਰੇ ਤੋਂ ਨਹੀਂ ਹੈਗੇ, ਆਪਣੇ ਬੰਦੇ ਤੋਂ ਲੈ।
ਹਾਂ ਤਾਂ ਮੋਢੇ 'ਚ ਪਰਸ ਪਾਇਆ ਤੇ ਤੁਰ ਪੈਂਦੀ ਆ।
ਤੁਰ ਪੈਂਦੀ ਆ। ਆਹੋ ਹਾਂ, ਮੇਰੇ ਕੋ ਨਹੀਂ ਹੈਗੇ।
ਫੜਾਓ ਇੱਧਰ, ਇਕੱਠੇ ਕਰਦੇ ਰਹਿੰਦੇ ਹੋ ਪੈਸੇ।
ਮੇਰੇ ਤੋਂ ਨਾ ਮੰਗੀ ਖੋ, ਮੈਂ ਮੇਰੇ ਪਰਸ ਨੂੰ ਹੱਥ ਨਾ ਲਾਈ, ਮੈਂ ਤੈਨੂੰ ਕਹਿ ਤਾ ਈ।
ਫੜਾਓ ਯਾਰ।